ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਧੰਨਵਾਦ ਤੁਹਾਡਾ, ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਆਪਾਂ ਸਵੇਰੇ ਅੱਜ ਸੀਗਾ ਸੰਡੇ, ਮੈਡਮ ਨੇ ਬਣਾਈਆਂ ਰੋਟੀਆਂ, ਨਾਲੇ ਆਪਾਂ ਚੱਕ ਲਿਆ ਗੋਹਾ ਤੇ ਆਪਾਂ ਜਾਣਾ ਸੀ ਅੱਜ ਲੁਧਿਆਣੇ ਘੁੰਮਣ ਫਿਰਨ। ਸੰਡੇ, ਕਿਉਂਕਿ ਜਨਾਨੀਆਂ ਨੂੰ ਇੱਕ ਦਿਨ ਹੁੰਦਾ ਹੈ ਘੁਮਾਉਣ ਲਈ। ਕਿਆ ਬਾਤਾਂ ਨੇ, ਜਨਾਨੀਆਂ ਖੁਸ਼ ਰਹਿੰਦੀਆਂ ਨੇ, ਜਿੰਨਾ ਵੀ ਹੋ ਸਕਦਾ ਇਹਨਾਂ ਨੂੰ ਘੁਮਾਓ ਫਿਰਾਓ, ਫਿਰ ਖੁਸ਼ ਰਹਿੰਦੀਆਂ। ਇੱਧਰ ਮੰਮੀ ਸਾਡੀ ਕਰ ਰਹੀ ਸੀ ਐਕਸਰਸਾਈਜ਼, ਕਹਿੰਦੀ ਪੁੱਤ ਮੈਨੂੰ ਨਾ ਛੇੜੋ, ਮੈਂ ਤਾਂ ਅੱਗੇ ਦੁੱਖਾਂ ਦੀ ਮਾਰੀ। ਮੈਂ ਕਿਹਾ ਮੰਮੀ ਖੁਸ਼ ਰਿਹਾ ਕਰ। ਲਓ ਵੀ ਤਿਆਰ ਸ਼ਿਆਰ ਹੋ ਗਏ ਵੀ। ਮੈਂ ਕਿਹਾ ਮੁੱਛਾਂ 'ਚ ਵਾਲ ਆ ਗਏ ਚਿੱਟੇ, ਬਈ ਸਿਆਣਾ ਹੋ ਗਿਆ ਹੁਣ ਮੈਂ ਲੱਗਦਾ ਮੈਨੂੰ, ਹੈ ਨਾ। ਲਓ ਵੀ ਮੁੱਛਾਂ 'ਚ ਦਾੜ੍ਹੀ 'ਚ ਸਿਆਣੇ ਹੋ ਗਏ ਹੁਣ ਅਸੀਂ। ਵਿਆਹ, ਓ ਮਾਈ ਗੋਡ, ਦੋ ਵਾਲ ਸੀਗੇ, ਚਲੋ ਕੋਈ ਨਹੀਂ, ਹੁਣ ਆਉਣੇ ਹੀ ਆ ਇਹ ਗਾਹਾਂ ਤੋਂ ਗਾਹਾਂ। ਆਪਾਂ ਪਹੁੰਚ ਗਏ ਜੀ ਬੰਗਿਆਂ। ਬੰਗਿਆਂ ਤੋਂ ਜਾਣਾ ਸੀ ਆਪਾਂ ਫਿਲੌਰ, ਫਿਲੌਰ ਤੋਂ ਜਾਣਾ ਸੀਗਾ ਲੁਧਿਆਣੇ। ਆਹ ਗੱਡੀ ਉੜਦੀ ਜਾਂਦੀ ਕਿ ਨਹੀਂ? ਮੈਡਮ ਪੂਰੀ ਖੁਸ਼ ਸੀਗੀ ਕਿ ਅੱਜ ਘੁੰਮਣ ਨੂੰ ਮਿਲ ਰਿਹਾ। ਵਾਹ ਜੀ ਵਾਹ, ਭਾਵੇਂ ਗਰਮੀ ਲੱਖ ਹੋਵੇ, ਜਨਾਨੀਆਂ ਨੂੰ ਹੈ ਨਾ ਘੁੰਮਣ ਲਈ ਜ਼ਰੂਰੀ ਆ, ਬਹੁਤ ਜ਼ਰੂਰੀ ਹੈ ਜਨਾਨੀਆਂ ਨੂੰ ਘੁਮਾਉਣਾ। ਅਤੇ ਇਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਫਿਲੌਰ। ਅਤੇ ਫਿਲੌਰ ਤੋਂ ਜਾਂਦੇ ਆਪਾਂ ਦੇਖਿਆ ਕਿ ਸੜਕ 'ਤੇ ਟਰੈਕਟਰ ਹੀ ਟਰੈਕਟਰ ਪਏ ਆ ਬਾਈ, ਸਾਰੇ ਲੁਧਿਆਣੇ ਸੜਕ 'ਤੇ ਟਰੈਕਟਰ ਨਹੀਂ ਮੁੱਕੇ, ਅਸੀਂ ਲੁਧਿਆਣੇ ਪਹੁੰਚ ਗਏ। ਕਿਆ ਬਾਤ ਹੈ। ਜੇ ਕਿਸੇ ਨੇ ਗੱਡੀ ਰੋਕਣੀ ਹੋਵੇ ਫਿਰ ਤੰਦਰੋ ਫਿਰ ਸਾਡੀ ਕਿੱਥੇ ਸਿਰ 'ਤੇ ਰੋਕੂਗਾ ਸਾਡੇ ਅਗਲਾ ਗੱਡੀ? ਹੂੰ ਬਹੁਤ ਦੁਖੀ ਕੀਤਾ ਵੀ ਇਹਨਾਂ ਨੇ। ਚਲੋ ਜੀ ਪਹੁੰਚ ਗਏ ਆਪਾਂ ਟਾਈਮ ਦੇ ਨਾਲ ਹੀ, ਆਪਾਂ ਪਹੁੰਚ ਗਏ ਜੀ ਬਾਜ਼ਾਰ ਦੇ ਵਿੱਚ ਅਤੇ ਵਾਹ ਵਾਹ ਰੌਣਕਾਂ, ਕੱਪੜੇ ਦੇਖ ਕੇ ਮਨ ਖੁਸ਼ ਹੋ ਗਿਆ। ਪਰ ਕੱਲ੍ਹ ਤਾਂ ਸਿਰਫ ਕੂੜਾ ਹੀ ਸੀਗਾ, ਕੂੜਾ। ਜਿਹੜੀ ਵੀ ਦੁਕਾਨ 'ਤੇ ਜਾਈਏ, ਜਿਹੜੀਆਂ ਚੀਜ਼ਾਂ ਨਹੀਂ ਲੋਕਾਂ ਨੇ ਲਈਆਂ ਉਹ ਵਾਲੀਆਂ ਮਿਲ ਰਹੀਆਂ ਸੀਗੀਆਂ, ਕੋਈ ਨਹੀਂ ਪਸੰਦ ਆਇਆ, ਸਿਰਫ ਧੱਕਾ ਹੀ ਹੋਇਆ ਸਾਡੇ ਨਾਲ ਕੱਲ੍ਹ। ਕਮੀਜ਼ਾਂ ਚੇਂਜ ਕਰਕੇ ਲਿਆਂਦੀਆਂ, ਫਿਰ ਦੁਬਾਰਾ ਉਹੀ ਕਮੀਜ਼ਾਂ ਦਿੱਤੀਆਂ। ਨਾਗਪਾਲ ਦੇ ਚੱਲ ਗਏ, ਜੁੱਤੀ ਜਿਹੜੀ ਤਿੰਨ ਸੌ ਦੀ ਸੀ ਉਹ ਅੱਠ ਸੌ ਦੀ ਹੋ ਗਈ। ਕੀ ਬਾਤ ਹੈ ਮਹਿੰਗਾਈ, ਮੋਦੀ ਸਾਹਿਬ ਮਹਿੰਗਾਈ ਸੋਚੋ, ਮੋਦੀ ਸਾਹਿਬ ਸਾਡੇ ਬਾਰੇ ਸੋਚੋ ਕੁਛ, ਸਾਡੀਆਂ ਜਨਾਨੀਆਂ ਬਾਰੇ ਸੋਚੋ। ਤੁਸੀਂ ਤਾਂ ਆਪ ਛੜੇ ਆ, ਤੁਹਾਨੂੰ ਤਾਂ ਫਰਕ ਹੈ ਨਹੀਂ ਕੋਈ ਵੀ, ਛੜੇ ਨੂੰ ਕਾਹਦਾ ਫਰਕ ਭਰਾਵਾ, ਜਿਹਦਾ ਵਿਆਹ ਹੋਇਆ ਤਾਂ ਜਲੂਸ ਨਿਕਲ ਜਾਂਦਾ। ਅਤੇ ਮੋਟਰਸਾਈਕਲ ਚੱਕਿਆ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਕੋਲ, ਦੁੱਖ ਨਿਵਾਰਨ ਸਾਹਿਬ ਦੀ ਬੈਕ ਸਾਈਡ 'ਤੇ ਹੈਗੀ ਇੱਕ ਮਾਰਕੀਟ, ਜਿੱਥੋਂ ਲਿਪਸਟਿਕਾਂ, ਬਿੰਦੀਆਂ, ਸੁਰਖੀਆਂ, ਜੋ ਖੇਸ ਵਾ ਜਨਾਨੀਆਂ ਦਾ, ਇਹ ਸਾਰਿਆਂ ਨਾਲੋਂ ਸਸਤਾ ਮਿਲਦਾ। ਲਓ ਜੀ ਪਹੁੰਚ ਗਏ ਹਾਂ ਉੱਥੇ। ਉੱਥੇ ਇੱਕ ਦੁਕਾਨ 'ਤੇ ਵੜ ਗਏ ਪਹਿਲਾਂ ਜੁੱਤੀਆਂ ਲੈਣ। ਭਰਾਵਾ ਪਹਿਲਾਂ ਤਾਂ ਜੁੱਤੀਆਂ ਨੇ ਅਤੇ ਟੋਪਾਂ ਨੇ ਅਤੇ ਜੀਨਾਂ ਨੇ ਮੱਤ ਮਾਰੀ ਰੱਖੀ। ਆਹ ਲੈ ਚੱਕ, ਹੱਥ ਲਵੇੜ ਲਿਆ ਆਪਣਾ, ਪਰ ਪਤੰਦਰੀ ਦੀ ਨੇ ਲਿਪਸਟਿਕ ਨਹੀਂ ਛੱਡੀ। ਗਿਆਨੀ ਦੇਖਦਾ ਮੇਰੇ ਵੱਲ ਨੂੰ ਕਿ ਕਿੱਦਾਂ ਡੈਂਬਰਿਆਂ ਵਾਂਗੂ, ਭਰਾਵਾ ਮੇਰੀ ਘਰ ਵਾਲੀ ਹੈ। ਔਰ ਇੱਧਰ ਮੈਂ ਕਿਹਾ ਫਿਰ ਕਹਿੰਦੀ ਲੱਗ ਗਈ ਭੁੱਖ, ਨਿਕਲੀ ਦਾਲ ਅਤੇ ਨਾਲ ਲਈਆਂ ਰੋਟੀਆਂ। ਪਾਣੀ ਪੀ ਪੀ ਕੇ ਆਫਰ ਗਏ, ਬੁਰਾ ਹਾਲ ਹੋ ਗਿਆ, ਪਰ ਰੋਟੀ ਲੈ ਕੇ ਨਹੀਂ ਆਇਆ। ਇੱਧਰ ਭੁੱਖ ਨੇ ਬੁਰਾ, ਉਹ ਮੈਂ ਦੇਖੀ ਜਾਂਦਾ ਕਦੋਂ ਆਊਗਾ ਕਦੋਂ ਆਊਗਾ, ਔਖਾ ਭਾਈ ਇਹਨਾਂ ਦਾ। ਲਓ ਵੀ ਦਾਲ ਆ ਗਈ, ਟੁੱਟ ਕੇ ਪੈ ਗਏ ਜਿੱਦਾਂ ਰੋਟੀ ਕਦੇ ਦੇਖੀ ਨਹੀਂ ਹੁੰਦੀ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਭਾਈ ਗਾਡਾਂ ਵਾਲਿਆਂ ਦੇ। ਇਹ ਭਾਈ ਆਪਣੀ ਦੁਕਾਨ ਘੈਂਟ ਆ ਇਹਨਾਂ ਦੀ, ਪਰ ਆਪਾਂ ਨੇ ਇੱਕ ਫਿਰ ਬਾਈ ਮਿਲਿਆ, ਉਹਨੇ ਬਹੁਤ ਸਸਤਾ ਜੁਗਾੜ ਆਪਾਂ ਨੂੰ ਦਿੱਤਾ। ਬੜਾ ਵਧੀਆ ਉਹਨਾਂ ਦਾ ਦੁਕਾਨ ਆ। ਜਦੋਂ ਆਪਾਂ ਚੌੜੇ ਬਾਜ਼ਾਰ 'ਚ ਵੜਨਾ ਹੀ ਆ ਜੀ, ਉੱਥੇ ਬਿਲਕੁਲ ਪਾਰਕਿੰਗ ਦੇ ਸਾਹਮਣੇ ਉਹਨਾਂ ਦੀ ਦੁਕਾਨ ਆ, ਜੀ ਕੇ ਜੀ ਈ ਜੀ ਈ ਮੋਬਾਇਲ ਹਾਊਸ। ਬਹੁਤ ਵਧੀਆ ਇਹਨਾਂ ਕੋਲ ਗਾਰਡ ਕਵਰ ਬਾਈ ਉਹਨਾਂ ਨੇ ਰੱਖੇ ਹੋਏ ਆ ਅਤੇ ਬਹੁਤ ਵਾਜਬ ਰੇਟ, ਜਿਹੜਾ ਆਪਣੇ ਬੰਗਿਆਂ ਨੌ ਸੌ ਹਜ਼ਾਰ ਰੁਪਏ ਦਾ ਮਿਲਦਾ, ਉੱਥੇ ਬਾਈ ਹੁਣੀ ਬਹੁਤ ਘੱਟ ਰੇਟ 'ਤੇ ਦੇ ਰਹੇ ਆ। ਮੈਂ ਕਿਹਾ ਬਾਈ ਚੰਗਾ ਓਕੇ ਠੀਕ ਹੈ। ਕਹਿੰਦਾ ਬਾਈ thank you. ਮੈਂ ਕਿਹਾ thank you ਤੇਰਾ ਵੀ, ਤੂੰ ਸਾਡਾ ਇੰਨਾ ਕੀਤਾ। ਅਤੇ ਪਾਣੀ ਪੂਣੀ ਵੀ ਬਾਈ ਨੇ ਪੁੱਛਿਆ, ਚਾਹ ਵੀ ਪਿਲਾਈ ਅਤੇ ਆਪਾਂ ਫਿਰ ਆ ਗਏ ਵਾਪਸੀ। ਵਾਪਸੀ ਵੇਲੇ ਮੈਡਮ ਨੇ ਵੀ ਕਵਰ ਲਿਆ। ਆਪਾਂ ਪਹੁੰਚ ਗਏ ਬੰਗਿਆਂ ਸਮਾਨ ਸਮੂਨ ਲੈ ਕੇ ਅਤੇ ਘਰ ਦੇ ਤਾਂ ਬਿਟਰ ਬਿਟਰ ਦੇਖਦੇ ਸੀਗੇ, ਦੋ ਲਿਫਾਫੇ ਲਿਆਏ ਭਰ ਕੇ। ਅੱਜ ਪਤਾ ਨਹੀਂ ਕਿੰਨੇ ਕੁ ਪੈਸੇ ਖਰਾਬ ਕਰੇ ਹੋਣੇ। ਭਰਾਵੋ ਪੈਸੇ ਕਿੰਨੇ ਖਰਾਬ ਹੋਣੇ, ਹਜ਼ਾਰ ਰੁਪਏ ਦੇ ਵਿੱਚ ਅਸੀਂ ਅੱਧਾ ludhiana ਖਰੀਦ ਲਈਦਾ। ਮੈਡਮ ਨੇ ਜਿਹੜਾ ਲਿਆਂਦਾ ਕਵਰ ਦੇਖੋ ਤਾਂ ਮਾਰਦਾ ਡੈਸ਼ਿੰਗ ਡੈਸ਼ਿੰਗ ਕਿ ਨਹੀਂ। ਨਿੱਕਾ ਜਿਹਾ ਫੋਨ ਐਡਾ ਵੱਡਾ ਕਰਤਾ ਕਿ ਦੇਖਣ ਨੂੰ ਇੱਦਾਂ ਲੱਗਦਾ ਕਿ ਨਵਾਂ ਹੀ ਲਿਆ ਹੁੰਦਾ ਹੈਂ। ਦੇਖੋ ਜੀ, ਟੌਮ ਐਂਡ ਜੈਰੀ ਵਾਲਾ ਕਵਰ ਆ। ਅਤੇ ਆਪਾਂ ਏ ਸੀ ਪਾਇਆ ਕੇ ਦਸ ਮਿੰਟ ਅਤੇ ਮੈਂ ਕਿਹਾ ਚੱਲ ਬੀਬੀ ਪੱਠੇ ਲੈ ਕੇ ਆਈਏ। ਕਹਿੰਦੀ ਅੱਜ ਚਲੋ ਮੈਂ ਤੁਹਾਡੇ ਨਾਲ ਚੱਲਦੀ ਹਾਂ, ਮੈਂ ਤੁਹਾਨੂੰ ਦੱਸਦੀ ਕਿੱਦਾਂ ਪੱਠੇ ਵੱਢ ਹੁੰਦੇ। ਮੈਂ ਕਿਹਾ ਚੱਲ ਭਈ, ਮੈਨੂੰ ਤਾਂ ਫਾਇਦਾ ਹੀ ਆ। ਲਓ ਜੀ, ਆਪਾਂ ਚੱਲ ਗਏ, ਪਹੁੰਚ ਗਏ ਖੇਤਾਂ 'ਚ। ਅਤੇ ਵਾਕਿਆ ਵਾਕਿਆ ਕੁੜੀ ਇਕੱਲੀ ਏਜੰਸੀ 'ਚ ਕੰਮ ਨਹੀਂ ਕਰਦੀ, ਘਰ ਦਾ ਕੰਮ ਵੀ ਕਰਦੀ ਸਾਰਾ, ਰੋਟੀ ਪਾਣੀ, ਕੱਪੜੇ ਧੋਣ, ਪੱਠੇ ਵੱਢਣ ਦਾ ਕੰਮ ਵੀ ਸਾਰਾ ਹੀ ਜਾਣਦੀ ਹੈ। ਚਲੋ ਚੰਗੇ ਭਾਗ ਆ ਸਾਡੇ ਜਿਹੜੀ ਇੱਦਾਂ ਦੀ ਮਿਲ ਗਈ, ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਬੀਬਾ ਰੀਲਾਂ ਜੋਗੀਆਂ ਹੀ ਆ। ਜੇ ਅਸੀਂ ਰੀਲਾਂ ਬਣਾਉਂਦੇ ਹਾਂ ਤਾਂ ਅਸੀਂ ਕੰਮ ਵੀ ਪੂਰਾ ਕਰੀਦਾ, ਘਰਦਿਆਂ ਤੋਂ ਸ਼ਾਬਾਸ਼ ਲਈਦੀ, ਇੱਦਾਂ ਨਹੀਂ ਕਿ ਘਰਦਿਆਂ ਨੂੰ ਤੰਗ ਕਰਕੇ ਰੱਖੀਦਾ। ਚਲੋ ਜੀ, ਘਰੇ ਆ ਕੇ ਨਹਾਤਾ ਧੋਤਾ ਅਤੇ ਉਸ ਤੋਂ ਬਾਅਦ ਅੱਜ ਸੀਗਾ ਐਤਵਾਰ ਅਤੇ ਆਪਾਂ ਕਰਨ ਜਾਣੀ ਸੀ ਜੋਤ ਬਾਬਾ ਜੀ ਦੇ ਦਰਬਾਰ 'ਤੇ। ਅਤੇ ਆਪਾਂ ਪਹੁੰਚ ਗਏ ਜੀ ਸੰਤ ਬਾਬਾ ਕਨ੍ਹਈਆ ਸਿੰਘ ਜੀ ਦੇ ਸਥਾਨ 'ਤੇ। ਜੋਤ ਕਰਕੇ ਵਾਪਸ ਆ ਕੇ ਘਰੇ ਏ ਸੀ ਲਾ ਕੇ ਅਤੇ ਆਪਾਂ ਲੰਗਰ ਪਾਣੀ ਛਕ ਕੇ ਅਤੇ ਆਪਾਂ ਲੱਗੇ ਹੁਣ ਸੌਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਡਾ ਬਲੌਗ ਦੇਖ ਕੇ ਸੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much, love you all friends.